ਗੱਦੀ ਲਾ ਕੇ ਪੁੱਛਾਂ ਦੇਣ ਵਾਲੇ ਇੱਕ ਬਾਬੇ ਉੱਪਰ ਰੇਲਵੇ 'ਚ ਭਰਤੀ ਕਰਾਉਣ ਬਦਲੇ ਗਰੀਬ ਪਰਿਵਾਰ ਨਾਲ ਲੱਖਾਂ ਰੁਪਏ ਦੀ ਠੱਗੀ ਮਾਰਨ ਦੇ ਆਰੋਪ ਲੱਗੇ ਹਨ। ਮਾਮਲਾ ਸਬ ਡਿਵੀਜ਼ਨ ਭਿੱਖੀਵਿੰਡ ਦੇ ਥਾਣਾ ਕੱਚਾ ਪੱਕਾ ਦੀ ਹਦੂਦ ਅੰਦਰ ਪੈਂਦੇ ਪਿੰਡ ਭੈਣੀ ਗੁਰਮੁਖ ਸਿੰਘ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਗੱਦੀ ਲਗਾਉਂਦੇ ਜਸਪਾਲ ਸਿੰਘ ਜੱਸਾ ਨਾਮਕ ਇੱਕ ਬਾਬੇ ਵੱਲੋਂ ਭੱਠੇ ਤੇ ਮਜ਼ਦੂਰੀ ਕਰਦੇ ਗਰੀਬ ਪਰਿਵਾਰ ਨੂੰ ਝਾਂਸੇ 'ਚ ਲੈ ਕੇ ਢਾਈ ਤੋਂ ਤਿੰਨ ਲੱਖ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਪਰਿਵਾਰ ਦੇ ਬਲਜੀਤ ਸਿੰਘ ਤੇ ਅਮਨਦੀਪ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਜਸਪਾਲ ਸਿੰਘ ਉਰਫ ਜੱਸਾ ਬਾਬਾ ਨੇ ਉਹਨਾਂ ਨਾਲ ਤਿੰਨ ਲੱਖ ਰੁਪਏ ਦੀ ਠੱਗੀ ਕੀਤੀ ਹੈ। ਉਕਤ ਜਸਪਾਲ ਸਿੰਘ ਉਰਫ ਜੱਸਾ ਬਾਬਾ ਘਰ ਵਿੱਚ ਗੱਦੀ ਲਗਾਉਂਦਾ ਹੈ ਤੇ ਪੁੱਛਾਂ ਦੇਣ ਦਾ ਕੰਮ ਕਰਦਾ ਹੈ। ਉਹਨਾਂ ਕਿਹਾ ਹੈ ਕਿ ਜਿਸ ਕੋਲ ਸਾਡਾ ਪਰਿਵਾਰ ਵੀ ਜਾਣ ਲੱਗ ਪਿਆ, ਜਿਸ ਤੋਂ ਬਾਅਦ ਬਾਬੇ ਨੇ ਕਿਹਾ ਕਿ ਮੇਰੀ ਵੱਡੇ ਅਫਸਰਾਂ ਨਾਲ ਗੱਲਬਾਤ ਹੈ ਤੇ ਮੈਂ ਤੁਹਾਡੇ ਲੜਕੇ ਨੂੰ ਰੇਲਵੇ 'ਚ ਭਰਤੀ ਕਰਵਾ ਦੇਵਾਂਗਾ, ਤੇ ਜਸਪਾਲ ਸਿੰਘ ਨੇ ਸਾਨੂੰ ਭਰੋਸੇ ਵਿੱਚ ਲੈ ਕੇ ਸਾਡੇ ਤੋਂ ਤਿੰਨ ਲੱਖ ਰੁਪਏ ਠੱਗ ਲਏ ਹਨ। ਹਾਲਾਂਕਿ ਮਾਮਲਾ ਸੱਤ ਸਾਲ ਪਹਿਲਾਂ ਦਾ ਹੈ ਤੇ ਪੀੜਤ ਪਰਿਵਾਰ ਵੱਲੋਂ ਪਹਿਲਾਂ ਵੀ ਕਈ ਵਾਰ ਪੁਲਿਸ ਨੂੰ ਸ਼ਿਕਾਇਤਾਂ ਦਿੱਤੀਆਂ ਜਾ ਚੁੱਕੀਆਂ ਹਨ ਤੇ ਮੋਤਬਾਰਾਂ 'ਚ ਬੈਠ ਕੇ ਕਥਿਤ ਬਾਬਾ ਕਈ ਰਾਜੀਨਾਮੇ ਕਰਕੇ ਪੈਸੇ ਦੇਣ ਦਾ ਇਕਰਾਰ ਕਰ ਚੁੱਕਾ ਹੈ, ਪਰ ਪਰਿਵਾਰ ਦਾ ਦਾਅਵਾ ਹੈ ਕਿ ਬਾਬਾ ਬਾਅਦ 'ਚ ਮੁੱਕਰ ਜਾਂਦਾ ਰਿਹਾ ਹੈ। ਪੀੜਤ ਪਰਿਵਾਰ ਵੱਲੋਂ ਹੁਣ ਇੱਕ ਵਾਰ ਫਿਰ ਤੋਂ ਇੱਕ ਦਰਖਾਸਤ ਡੀਐਸਪੀ ਭਿੱਖੀਵਿੰਡ ਨੂੰ ਦਿੱਤੀ ਗਈ ਹੈ, ਜੋ ਕਿ ਏਐਸਆਈ ਹਰਜੀਤ ਸਿੰਘ ਨੂੰ ਮਾਰਕ ਹੋਈ ਹੈ। ਪੀੜਤ ਪਰਿਵਾਰ ਦਾ ਦਾਅਵਾ ਹੈ ਕਿ ਕਥਿਤ ਬਾਬੇ ਵੱਲੋਂ ਉਹਨਾਂ ਨੂੰ ਵਰਦੀ ਵੀ ਦੇ ਦਿੱਤੀ ਗਈ ਸੀ। ਆਓ ਤੁਹਾਨੂੰ ਪਹਿਲਾਂ ਪੀੜਤ ਪਰਿਵਾਰ ਦਾ ਬਿਆਨ ਸੁਣਾ ਦਿੰਦੇ ਹਾਂ ਤੇ ਫਿਰ ਕਥਿਤ ਬਾਬੇ ਨਾਲ ਪੱਤਰਕਾਰ ਦੀ ਫੋਨ ਕਾਲ ਤੇ ਹੋਈ ਗੱਲਬਾਤ ਵੀ ਸੁਣਾ ਦੇਵਾਂਗੇ। ਇਸ ਤੋਂ ਬਾਅਦ ਪੁਲਿਸ ਦਾ ਬਿਆਨ ਵੀ ਸੁਣਾਵਾਂਗੇ ਕਿ ਆਰੋਪੀ ਤੇ ਕੀ ਕਾਰਵਾਈ ਹੋਈ ਹੈ ਜਾਂ ਹੋਣੀ ਬਾਕੀ ਹੈ।
ਵੀਰ ਜੀ, ਕੀ ਨਾਂ ਤੁਹਾਡਾ?
ਬਲਜੀਤ ਸਿੰਘ ਵੀਰ ਜੀ।
ਕਿਹੜਾ ਪਿੰਡ ਜੀ?
ਭੈਣੀ ਗੁਰਮੁਖ ਸਿੰਘ।
ਵੀਰ ਜੀ, ਕੀ ਮਸਲਾ ਹੈ?
ਮਸਲਾ ਇਹੋ ਪੈਸਿਆਂ ਦਾ ਹੈ ਜੀ।
ਇਹ ਕਿਹਨੂੰ ਪੈਸੇ ਦਿੱਤੇ ਸੀ ਤੁਸੀਂ?
ਬਾਬੇ ਜਸਪਾਲ ਸਿੰਘ ਨੂੰ ਜੀ।
ਕਿਹੜੇ ਕੰਮ ਲਈ ਦਿੱਤੇ ਸੀ?
ਕੰਮ ਨੂੰ ਨੌਕਰੀ ਬਦਲੇ।
ਇਹ ਕਿ ਨੌਕਰੀ ਕਿਹਨੂੰ ਦਵਾਉਣੀ ਸੀ?
ਭਰਾ ਨੂੰ ਛੋਟੇ ਨੂੰ।
ਅੱਛਾ ਜੀ, ਤੇ ਕੀ ਉਹ ਆਂਦੇ ਹੁਣ?
ਉਹ ਮੁੱਕਰਦੇ ਆ ਵੀ ਦਿੰ- ਦਿੰਦੇ ਨਹੀਂ ਆਂਦੇ ਆਂਦੇ।
ਤੇ ਇਸ ਸਬੰਧ ਦੇ ਵਿੱਚ ਕੋਈ ਦਰਖਾਸਤ ਦਿੱਤੀ ਆ?
ਹਾਂਜੀ, ਦਿੱਤੀ ਆ ਜੀ ਡੀਐਸਪੀ ਸਾਹਿਬ ਨੂੰ।
ਇਹ ਕਿੱਥੇ?
ਭਿੱਖੀਵਿੰਡ।
ਭਿੱਖੀਵਿੰਡ ਡੀਐਸਪੀ ਨੂੰ ਦਰਖਾਸਤ ਦਿੱਤੀ ਆ?
ਹਾਂਜੀ ਹਾਂਜੀ।
ਤੇ ਕੀ ਮੰਗ ਕਰਦੇ ਜੇ?
ਮੰਗ ਅਸੀਂ ਕਰਦੇ ਵੀ ਸਾਨੂੰ ਇਨਸਾਫ ਚਾਹੀਦਾ, ਸਾਡੇ ਪੈਸੇ ਵਾਪਸ ਕਰੇ।
ਕੌਣ?
ਜਸਪਾਲ ਸਿੰਘ।
ਠੀਕ ਹੈ।
ਕੀ ਨਾਮ ਵੀਰ ਜੀ ਤੇ ਕਿਹੜਾ ਪਿੰਡ ਜੀ?
ਆਪਣਾ ਪਿੰਡ ਭੈਣੀ ਗੁਰਮੁਖ ਸਿੰਘ, ਅਮਨਦੀਪ ਮੇਰਾ ਨਾਮ ਹੈ ਜੀ।
ਤੇ ਜਿਹੜੀ ਤੁਹਾਡੇ ਨਾਲ ਕਹਿ ਰਹੇ ਜੇ ਠੱਗੀ ਹੋਈ ਆ, ਕਿਹਦੇ ਸਬੰਧ 'ਚ ਹੋਈ ਤੇ ਕਿੱਦਾਂ ਹੋਈ ਆ?
ਇਹ ਹੈ ਜੀ ਜੱਸਾ ਜੱਸਾ ਵਾ ਬਾਬਾ ਪੀਰਾਂ ਦੀ ਗੱਦੀ ਲਾਉਂਦਾ ਵਾ ਅਤੇ ਉਹਦੇ ਕੋਲ ਵੀ ਸੰਗਤ ਆਉਂਦੀ ਸੀ, ਪੁੱਛਾਂ ਦੱਸਾਂ ਦਾ ਕੰਮ ਕਰਦਾ ਅਤੇ ਮੈਂ ਵੀ ਉਹਦੇ ਕੋਲ ਜਾਂਦਾ ਹਾਂ। ਉਹਨੇ ਮੈਨੂੰ ਭਲਚੇ 'ਚ ਲਿਆ ਕੇ ਕਹਿੰਦਾ ਵੀ ਇਸ ਤਰ੍ਹਾਂ ਮੁੰਡੇ ਭਰਤੀ ਹੁੰਦੇ ਰੇਲਵੇ 'ਚ, ਆਪਾਂ ਕਰਾਉਂਦੇ ਹਾਂ ਅਤੇ ਤੂੰ ਵੀ ਆਉਣਾ ਤਾਂ ਦੱਸ। ਅਤੇ ਸਾਨੂੰ ਭਲਚੇ 'ਚ ਲਿਆ ਕੇ ਅਤੇ ਉਹਨੇ ਸਾਡੇ ਤੋਂ ਮਤਲਬ ਤਿੰਨ ਲੱਖ ਰੁਪਈਆ ਲਿਆ ਵਾ ਜੀ। ਮਤਲਬ ਬੇਰੁਜ਼ਗਾਰੀ ਆ, ਅਸੀਂ ਭੱਠੇ ਦਾ ਕੰਮ ਕਰਦੇ, ਮਿਹਨਤ ਮਜ਼ਦੂਰੀ ਵਾਲੇ ਬੰਦੇ ਆ, ਅਤੇ ਅਸੀਂ ਵਿਆਜੀ ਫੜ ਫੜ ਕੇ ਕਿਤੋਂ ਵੀ ਕਰ ਕਰਕੇ ਨਾ ਅਤੇ ਇਹਨੂੰ ਅਸੀਂ ਦਿੱਤੇ ਪੈਸੇ।
ਕਿੰਨਾ ਚਿਰ ਹੋ ਗਿਆ ਜਿਹੜਾ ਤੁਸੀਂ ਪੈਸੇ ਦਿੱਤੇ ਆ ਤੇ ਅਹ, ਮਤਲਬ ਕਿੰਨੇ ਪੈਸੇ ਦਿੱਤੇ ਆ?
ਇਹ ਜੀ ਸੱਤ ਇਹ ਛੇ ਸੱਤ ਸਾਲ ਹੋ ਚੱਲੇ ਆ ਅਤੇ ਤਿੰਨ ਲੱਖ ਰੁਪਈਆ ਦਿੱਤਾ, ਵਿਆਜੀ ਫੜ ਕੇ ਦਿੱਤੇ ਆ।
ਤੇ ਇੰਨਾ ਚਿਰ ਹੋ ਗਿਆ, ਤੁਸੀਂ ਫਿਰ ਇਸ ਸੰਬੰਧੀ ਕਿਸੇ ਨੂੰ ਕੋਈ ਦਰਖਾਸਤ ਜਾਂ ਕਿਸੇ ਨੂੰ ਕੋਈ ਦੱਸਿਆ ਨਹੀਂ?
ਦੱਸਿਆ ਹੈ ਜੀ, ਪਿੰਡ ਦੇ ਮੋਹਤਬਾਰਾਂ ਕੋਲ ਹੀ ਅਸੀਂ ਗੱਲ ਕਰਨੀ ਆ, ਮਾਤੜ ਬੰਦੇ ਆ, ਅਤੇ ਮਤਲਬ ਉਹਨਾਂ ਕੋਲ ਗੱਲ ਕੀਤੀ ਸੀ, ਉਹਨਾਂ ਨੂੰ ਦਰਖਾਸਤ ਦਵਾਈ। ਦਰਖਾਸਤਾਂ ਅੱਜ ਤੱਕ ਵਾਧੂ ਦਿੱਤੀਆਂ ਵਾ, ਪਰ ਕਰਾਰਨਾਮਾ ਵੀ ਹੋਇਆ ਸੀ, ਕਰਾਰਨਾਮਾ ਕਰਕੇ ਅਤੇ ਉਹ ਮੁੱਕਰ ਜਾਂਦਾ ਵਾ, ਆਪਣੇ ਪਿੰਡ ਦੇ ਜ਼ਿਮੀਂਦਾਰ ਹੀ ਮੁਕਰਾ ਦਿੰਦੇ ਆ ਜੀ।
ਕਰਾਰਨਾਮੇ ਦੇ ਵਿੱਚ ਕੀ ਫੈਸਲਾ ਹੋਇਆ ਹੈ ਤੁਹਾਡਾ?
ਕਰਾਰਨਾਮੇ ਦੇ ਵਿੱਚ ਫੈਸਲਾ ਹੋਇਆ ਸੀ ਜੀ, ਮਤਲਬ ਤਿੰਨ ਲੱਖ ਰੁਪਈਆ ਦਿੱਤਾ ਸੀ ਅਤੇ ਢਾਈ ਲੱਖ ਰੁਪਈਆ ਮਤਲਬ ਕਰਾਰਨਾਮੇ ਦੇ ਵਿੱਚ ਲਿਖਿਆ ਹੋਇਆ ਸੀ ਵੀ ਮਤਲਬ ਜ਼ਿਮੀਂਦਾਰਾਂ ਨੇ, ਜਿਹੜੇ ਮੋਹਤਬਾਰ ਬੰਦੇ, ਉਹਨਾਂ ਨੇ ਕਰਾਰਨਾਮਾ ਕਰਾਇਆ ਸੀ।
ਤੇ ਵਿੱਚ ਜਿਹੜਾ ਕਰਾਰਨਾਮੇ ਦੇ ਪਿੰਡ ਦੇ ਮੋਹਤਬਰਾਂ ਦੇ ਸਾਈਨ ਹੋਏ ਆ?
ਹਾਂਜੀ, ਹੋਇਆ ਜੀ।
ਜਿਹੜੇ ਬੰਦਿਆਂ ਦੇ ਸਾਈਨ ਹੋਏ, ਉਹ ਅੱਜ ਪਿੰਡ 'ਚ ਮੌਜੂਦ ਹੈਗੇ ਆ?
ਮੌਜੂਦਾ ਹੈਗੇ ਆ ਜੀ, ਬਿਲਕੁਲ ਹੈਗੇ ਆ ਜੀ।
ਵਿੱਚ ਕੋਈ ਮੋਹਤਬਰ ਵਿਅਕਤੀ ਵੀ ਹੈਗਾ ਸੀ ਉਦੋਂ ਦਾ?
ਹਾਂਜੀ ਹੈਗਾ ਜੀ, ਸਰਪੰਚ ਸਾਹਿਬ ਪਿੰਡ ਦੇ ਮੋਹਤਬਾਰ ਸੀ ਜੀ, ਨਾਲ ਹੀ ਸਾਡੇ।
ਕੀ ਨਾਂ ਸੀ ਸਰਪੰਚ ਦਾ?
ਸਤਨਾਮ ਸਿੰਘ ਸਰਪੰਚ ਸੀ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ, ਮਾਤੜ ਬੰਦੇ ਹਾਂ, ਵਿਆਜੀ ਫੜ ਕੇ ਦਿੱਤੇ ਆ ਅਤੇ ਸਾਨੂੰ ਮਤਲਬ ਪੈਸੇ ਦਵਾਏ ਜਾਣ, ਮਤਲਬ ਬ- ਬਹੁਤ ਥੱਲੇ ਲੱਗੇ ਅਸੀਂ।
ਜਦੋਂ ਤੁਹਾਨੂੰ ਫਿਰ ਉਹਨੇ ਕਹਿ ਤਾ ਵੀ ਤੁਹਾਨੂੰ ਭਰਤੀ ਕਰਾਉਣਾ, ਤੁਸੀਂ ਪੈਸੇ ਦੇ ਦਿੱਤੇ ਉਹਨੂੰ, ਉਸ ਤੋਂ ਬਾਅਦ 'ਚ ਜਿਹੜਾ ਤੁਹਾਨੂੰ ਭਰਤੀ ਵਿਖਾਈ ਗਈ, ਕੋਈ ਵਰਦੀ ਦਿੱਤੀ ਗਈ ਜਾਂ ਤੁਹਾਨੂੰ ਕੋਈ ਮਤਲਬ ਜੁਆਇਨਿੰਗ ਕਰਾਈ ਗਈ ਆ ਕਿ ਕੀ ਤੁਹਾਨੂੰ ਲਾਰਾ ਲੱਪਾ ਕਿੱਦਾਂ ਲੱਗਦਾ ਰਿਹਾ?
ਹਾਂਜੀ। ਇਹ ਮਤਲਬ ਕਿ ਇਹਨਾਂ ਵਰਦੀ ਸਾਨੂੰ ਦਿੱਤੀ ਸੀ ਜੀ, ਅਤੇ ਕਹਿੰਦੇ ਸੀ ਵੀ ਮਤਲਬ ਰੇਲਵੇ 'ਚ ਭਰਤੀ ਹੋਣਾ ਵਾ, ਅਤੇ ਬਾਅਦ 'ਚ ਸਾਨੂੰ ਕਿਤੇ ਕਿਤੇ ਖੜ੍ਹਦੇ, ਕਿਤੇ ਕਿਤੇ। ਉੱਥੋਂ ਪ੍ਰਾਈਵੇਟ ਬ੍ਰਿਜ ਤਿਆਰ ਹੁੰਦੇ ਸੀ ਜੀ ਸੀਮਿੰਟ ਵਾਲੇ, ਮਿਸਤਰੀਆਂ ਦੇ ਨਾਲ ਕੰਮ ਕਰਦੇ ਹਾਂ। ਉੱਥੇ ਅਸੀਂ ਲਾਇਆ ਮਹੀਨਾ ਕੁ, ਅਤੇ ਜੇ ਅਸੀਂ ਮੈਂ ਸੋਚਿਆ ਵੀ ਜੇ ਮਿਸਤਰੀ ਨਾਲ ਕੰਮ ਕਰਨਾ ਫਿਰ ਪਿੰਡ ਵੀ ਕਰ ਸਕਦਾ ਵਾਂ ਜੀ। ਵੀ ਮਤਲਬ ਉਸ ਤੋਂ ਬਾਅਦ ਉਹ ਮੁੱਕਰ ਗਿਆ ਸੀ ਜੀ।
ਨਹੀਂ ਫਿਰ ਫਿਰ ਜਦੋਂ ਤੁਸੀਂ ਕਹਿਣ ਲੱਗੇ ਵੀ ਤੂੰ ਪੈਸੇ ਲਏ ਆ ਭਰਤੀ ਕਰਾਉਣ ਦੇ ਨਾਂ ਤੇ, ਫਿਰ ਕੀ ਤੁਹਾਨੂੰ ਜਵਾਬ ਮਿਲਦਾ ਰਿਹਾ?
ਹਾਂ, ਜਵਾਬ ਇਹੋ ਮਿਲਦਾ ਰਿਹਾ ਜੀ, ਉਹ ਕਹਿੰਦਾ ਜੀ ਮੇਰੇ ਕੋਲ ਤਾਂ ਕੱਖ ਨਹੀਂ ਹੈਗਾ, ਉੱਥੇ ਤੈਨੂੰ ਜਿੱਥੇ ਘੱਲਿਆ ਸੀ ਤੂੰ ਉੱਥੋਂ ਆ ਗਿਆ, ਜੇ ਉੱਥੇ ਜਾਣਾ ਕੰਮ ਕਰਨਾ ਉੱਥੇ ਤਾਂ ਵੇਖ ਲਓ, ਨਹੀਂ ਤਾਂ ਸਪਸ਼ਟ ਮੁੱਕਰ ਗਏ ਜੀ।
ਇਹ ਜਿਹੜਾ ਜਿਹੜਾ ਤੁਸੀਂ ਕਹਿਣ ਡਏ ਜੇ ਜਿਹੜੇ ਬੰਦੇ ਨੇ ਠੱਗੀ ਮਾਰੀ ਆ, ਇਹ ਕਿੱਥੋਂ ਦਾ ਰਹਿਣ ਵਾਲਾ ਵਾ ਤੇ ਤੁਹਾਡਾ ਇਹਦੇ ਨਾਲ ਰਾਬਤਾ ਕਿੱਦਾਂ ਹੋਇਆ?
ਇਹ ਜੀ ਸਾਡੇ ਪਿੰਡ ਦਾ ਹੀ ਰਹਿਣ ਵਾਲਾ ਜੱਸਾ ਬਾਬਾ ਵਾ, ਪੀਰਾਂ ਦੀ ਗੱਦੀ ਲਾਉਂਦਾ, ਸਾਡੇ ਪਿੰਡ ਦਾ ਹੀ ਰਹਿਣ ਵਾਲਾ ਵਾ ਜੀ।
ਤੇ ਕਿ ਤੁਹਾਡਾ ਰਾਬਤਾ ਕਿੱਦਾਂ ਹੋਇਆ ਇਹਦੇ ਨਾਲ?
ਰਾਤ ਤਾਂ ਇੱਦਾਂ ਹੀ ਜੀ, ਪੁੱਛਾਂ ਦੱਸਾਂ ਦਾ ਕੰਮ ਕਰਦਾ ਸੀ ਅਤੇ ਉਹਦੇ ਕੋਲ ਸੰਗਤ ਆਉਂਦੀ ਸੀ ਅਤੇ ਮਾਤੜ ਬੰਦੇ ਅਸੀਂ ਵੀ ਜਾਣ ਲੱਗ ਪਏ ਵੀ ਮਹਾਰਾਜ ਚਲੋ ਸਾਡੇ 'ਤੇ ਵੀ ਕਿਰਪਾ ਕਰੇ। ਬਾਕੀ ਇਹਨੇ ਸਾਡੇ ਨਾਲ ਕਿਰਪਾ ਤਾਂ ਕੀਤੀ ਨਹੀਂ, ਅਸੀਂ ਠੱਗੀ ਮਾਰ ਲਈ ਆ ਜ਼ਰੂਰ।
ਇੱਕ ਜਿਹੜਾ ਤੁਸੀਂ ਆਪਦੇ ਪਿਤਾ ਦੀ ਫੋਟੋ ਦਿਖਾ ਰਹੇ ਸੀ, ਉਹ ਕੀ ਮਸਲਾ?
ਉਹ ਮਸਲਾ ਜੀ ਇਹ ਜੀ, ਇਹਨੂੰ ਜਦੋਂ ਠੱਗੀ ਮਾਰੀ ਸੀ ਅਤੇ ਇਸ ਤੋਂ ਬਾਅਦ ਉਹਨੇ ਕਿਹਾ ਸੀ ਵੀ ਮੈਂ ਤੁਹਾਨੂੰ ਥਾਂ ਦਊਂਗਾ, ਅੱਧ ਪਚੱਧ ਭਾਵੇਂ ਦੇਵਾਂ, ਤੁਹਾਡੇ ਪੈਸੇ ਮੋੜੂੰਗਾ। ਫਿਰ ਉਸ ਤੋਂ ਬਾਅਦ ਉੱਕਾ ਮੁੱਕਰ ਗਿਆ ਅਤੇ ਫਿਰ ਉਹਨੇ ਮਤਲਬ ਹੌਕਾ ਖਿੱਚ ਗਏ ਸਾਡੇ ਪਾਪਾ ਜੀ ਅਤੇ ਉਹਨਾਂ ਦੀ ਡੈਥ ਹੋ ਗਈ ਜੀ।
ਇਹ ਜਿਹੜੀ ਅਹ, ਕਰਾਰਨਾਮਾ ਹੋਇਆ, ਇਹ ਉਹ ਕਿਹੜੀ ਜਗ੍ਹਾ ਤੇ ਬੈਠ ਕੇ ਹੋਇਆ ਤੁਹਾਡਾ?
ਉਹ ਬੈਠ ਕੇ ਭਿੱਖੀਵਿੰਡ ਹੋਇਆ ਸੀ ਜੀ, ਬੈਠ ਕੇ ਥਾਣੇ ਦੇ ਵਿੱਚ।
ਠੀਕ।
ਹਾਂਜੀ।
ਹਾਂਜੀ, ਬਾਬਾ ਜਸਪਾਲ ਸਿੰਘ ਜੱਸਾ ਜੀ ਗੱਲ ਕਰਦੇ ਭੈਣੀ ਗੁਰਮੁਖ ਸਿੰਘ ਤੋਂ ਜੀ?
ਹਾਂਜੀ ਹਾਂਜੀ ਮਹਾਰਾਜ ਜੀ।
ਤੁਹਾਡੇ ਨਾ ਖਿਲਾਫ ਇੱਕ ਦਰਖਾਸਤ ਦਿੱਤੀ ਹੈ ਤੁਹਾਡੇ ਪਿੰਡ ਦੇ ਰਹਿਣ ਵਾਲੇ ਅਮਨਦੀਪ ਸਿੰਘ ਅਤੇ ਬਲਜੀਤ ਸਿੰਘ ਨਾਮਕ ਵਿਅਕਤੀਆਂ ਨੇ।
ਅੱਛਾ ਜੀ।
ਕਿ ਤੁਸੀਂ ਉਹਨਾਂ ਨੂੰ ਰੇਲਵੇ ਦੀ ਜਿਹੜੀ ਭਰਤੀ ਕਰਾਉਣ ਦੇ ਨਾਂ ਤੇ ਉਹਨਾਂ ਦੇ ਨਾਲ ਪੈਸਿਆਂ ਦੀ ਠੱਗੀ ਕੀਤੀ ਹੈ ਜੀ।
ਅੱਛਾ ਜੀ।
ਕੀ ਮਸਲਾ ਕੀ ਹੈ ਜੀ ਉਹ?
ਇਹ ਮਸਲਾ ਸਰ ਆਪਣਾ ਕੇਸ ਕੇਸ ਵੀ ਚੱਲਣ ਦਿਆ ਵਾ, ਚਾਰ ਪੰਜ ਵਾਰੀ ਨਿਬੜ ਵੀ ਚੁੱਕਾ ਬਹਿ ਕੇ ਅਦਾਲਤ ਦੇ ਵਿੱਚ, ਦੂਸਰਾ ਪੰਚਾਇਤ 'ਚ ਵੀ।
ਅੱਛਾ ਜੀ।
ਠੀਕ ਹੈ ਜੀ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਜੀ, ਕੋਈ ਆਪਾਂ ਪੈਸੇ ਨਹੀਂ ਲਏ ਹੈਗੇ। ਕੁਝ ਅਸਲ ਦੇ ਵਿੱਚ ਆਪਣੇ ਬੰਦੇ ਦੇ ਵੀ ਪੈਸੇ ਫਸੇ ਗਏ, ਅਸੀਂ ਵੀ ਭਰੇ ਸੀ।
ਅੱਛਾ।
ਇਹ ਸਾਡੇ ਨਾਲ ਨਹੀਂ ਆ, ਹੋਰ ਵੀ ਸਾਡੇ
ਤੇ ਕਿਹਦੇ ਕੋਲ ਭਰੇ ਭਰੇ ਕਿਹਦੇ ਕੋਲ ਸੀ ਜੀ?
ਇਹ ਬੰਦੇ ਹੈਗੇ ਸੀ ਮੱਲਾ ਵਾਲੇ ਦੇ,
ਮੱਲਾਂ ਵਾਲੇ ਦੇ। ਕੀ ਨਾਮ ਉਹਨਾਂ ਦਾ?
ਸੁਰਿੰਦਰ ਸਿੰਘ ਤੇ ਸਾਦਾ ਸਿੰਘ। ਤੇ ਜਿਹੜਾ ਫਸਾਉਣ ਵਾਲਾ ਬੰਦਾ ਹੈਗਾ ਚੁੰਗਾ ਦਾ, ਉਹ ਅਸੀਂ ਥਾਣੇ ਇਹਨਾਂ ਨੂੰ ਇੱਕ ਵਾਰ ਉਹ ਬੰਦੇ ਨੂੰ ਪੇਸ਼ ਵੀ ਕੀਤਾ, ਕਰਾਇਆ ਕੀਤਾ, ਜਿਹੜੇ ਬੰਦੇ ਚੁੰਗਾ ਵਾਲੇ ਨੇ ਪੈਸੇ ਮਰਵਾਏ ਤੇ ਉੱਤੇ ਪਰਚਾ ਹੋ ਗਿਆ ਸਾਰਾ, ਤੇ ਉੱਥੇ ਨੂੰ ਫਿਰ ਕੀ ਮਿਲਣਾ, ਪਰਚਾ ਹੋ ਗਿਆ ਉੱਤੇ ਚਾਰ ਸੌ ਵੀਹ ਦਾ।
ਅੱਛਾ ਜੀ। ਤੇ ਜਿਹੜਾ ਜਿਹੜਾ ਭਿੱਖੀਵਿੰਡ ਥਾਣੇ ਰਾਜੀਨਾਮਾ ਹੋਇਆ ਆਪਣਾ, ਉਹਦੇ ਵਿੱਚ ਤੁਸੀਂ ਮੰਨੇ ਵੀ ਜੇ ਕਿ ਅਸੀਂ ਇਹਨਾਂ ਨੂੰ ਪੈਸੇ ਜਿਹੜੇ ਆ?
ਹਾਂਜੀ, ਇਹ ਗੱਲ ਤੋਂ ਬਾਬਾ ਜੀ। ਹਾਂਜੀ ਹਾਂਜੀ। ਉਹ ਨਹੀਂ ਨਹੀਂ ਸਰ, ਉਹ ਤੁਸੀਂ ਸਾਡੇ ਪਿੰਡ ਦੀ ਪੰਚਾਇਤ ਤੋਂ ਜਦੋਂ ਪੁੱਛੋਗੇ ਨਾ ਸਾਰਾ ਫੇਰ ਪਤਾ। ਅਸਲ ਦੇ ਵਿੱਚ ਮੈਂ ਤੁਹਾਨੂੰ ਆ ਸਕਦਾ ਕੋਈ ਨਹੀਂ, ਤੁਸੀਂ ਟਾਈਮ ਰੱਖੋ, ਜਿੱਦਣ ਆਪਾਂ ਆਖਾਂਗੇ ਤੇ ਮਿਲ ਲਾਂਗੇ ਤੁਹਾਨੂੰ ਜੀ।
ਹੂੰ ਹੂੰ ਨਹੀਂ ਬਾਬਾ ਜੀ ਵੇਖੋ, ਅਸੀਂ ਤਾਂ ਪੱਖ ਚਲਾਉਣਾ ਵਾ, ਤੁਹਾਡਾ ਪੱਖ ਲੈਣ ਲਈ ਕਾਲ ਕੀਤੀ ਆ। ਤੇ ਪੱਖ ਦੇ ਵਿੱਚ ਜੋ ਵੀ ਤੁਸੀਂ ਕਹੋਗੇ ਅਸੀਂ ਤਾਂ ਉਹ ਚੈਨਲ ਤੇ ਚਲਾਉਣਾ।
ਹਾਂਜੀ ਹਾਂਜੀ ਹਾਂਜੀ।
ਕਿ ਤੁਸੀਂ ਜਿਹੜਾ ਉਹ ਪੈਸੇ ਦਿੱਤੇ ਕਿੱਥੇ ਬੈਠ ਕੇ ਗਏ ਸੀ ਉਹ ਜਿਹੜੇ ਪੈਸੇ ਸੀ ਜੀ?
ਹਾਂਜੀ ਹਾਂਜੀ ਹਾਂਜੀ। ਪੈਸੇ ਗਾੜੀ ਗਏ ਜੀ ਮੱਲਾ ਵਾਲੇ ਦੇ ਬੰਦੇ ਸੁਰਿੰਦਰ ਸਿੰਘ ਤੇ
ਨਾ ਨਾ ਉਹ ਦਿੱਤੇ ਕਿਸ ਦੇ ਥਰੂ ਹੀ ਜਾਂ ਆਪਣਾ ਕਿੱਥੇ ਬਹਿ ਕੇ ਆਪਣੀ ਗੱਲ
ਅਸਲ ਦੇ ਵਿੱਚ ਦਿੱਤੇ ਜੀ ਥਰੂ ਹੀ ਉਹ ਹੈਗਾ ਸੀ ਚੁੰਗਾ ਦਾ ਬੰਦਾ ਜੀ, ਗੁਰਜੀਤ ਸਿੰਘ।
ਕਿੱਥੇ ਬੈਠ ਕੇ ਉਹ ਪੈਸੇ ਦਿੱਤੇ ਗਏ ਸੀ ਜੀ?
ਬੈਠ ਕੇ ਉੱਥੇ ਮਹਾਰਾਜ ਉਹ ਲੈਣ ਆਉਂਦਾ ਸੀ ਪੈਸੇ ਦੇ, ਜਦੋਂ ਮੰਨ ਲਓ ਕਿ ਜਦੋਂ ਫੜਾ ਦਿੰਦੇ ਇਹ ਵੀ ਦੇ ਦਿੰਦੇ, ਅਸੀਂ ਵੀ ਦੇ ਦਿੰਦੇ ਹਾਂ। ਤੇ ਨਾਲੇ ਜਿਹੜੀ ਗੱਲ ਚੱਲੀ ਹੈਗੀ, ਇਹ ਚੱਲੀ ਹੈਗੀ ਮੇਰੇ ਬਜ਼ੁਰਗ ਨਾਲ, ਮੇਰੇ ਨਾਲ ਨਹੀਂ ਸੀ ਚੱਲੀ ਹੈਗੀ।
ਜੀ। ਹੂੰ। ਅੱਛਾ ਜੀ।
ਇਹ ਗੱਲ ਮੈਂ ਦਰਖਾਸਤ ਹੀ ਨਾ ਮੇਰੇ ਤੇ ਦਿੰਦੇ ਜਦੋਂ ਦਿੰਦੇ ਆ, ਬਾਕੀ ਆਪਣੇ ਨਾਲ ਨਹੀਂ, ਬਾਕੀ ਆਪਣਾ ਜੀ ਇੱਕ।
ਹੂੰ। ਤੇ ਤੁਸੀਂ ਕੀ ਕੰਮ ਕਰਦੇ ਹੋ ਜੀ?
ਹਾਂਜੀ,
ਤੁਸੀਂ ਕੰਮ ਕੀ ਕਰਦੇ ਹੋ?
ਆਪਣੇ ਤੋਂ ਦਰਬਾਰ ਹੈ ਜੀ, ਸੇਵਾ ਕਰਦੇ ਆਪਾਂ ਦਰਬਾਰ।
ਗੱਦੀ ਲਾਉਂਦੇ ਹੋ ਤੁਸੀਂ?
ਹਾਂਜੀ ਹਾਂਜੀ।
ਤੇ ਰੇਲਵੇ 'ਚ ਭਰਤੀ ਕਰਾਉਣ ਦੇ ਨਾਂ ਤੇ ਜਿਹੜੀ ਠੱਗੀ ਹੋਈ ਆ ਜੀ ਹੋਈ,
ਹਾਂਜੀ।
ਤੇ ਇਹ ਇਹ ਕਿਸੇ ਕੋਲ ਹੈਗੀ ਅਥਾਰਟੀ? ਤੁਸੀਂ ਗਾੜੀ ਪਤਾ, ਉਹ ਤਾਂ ਤੁਹਾਡੇ ਤੇ ਸਿੱਧੇ ਇਲਜ਼ਾਮ ਲਾਉਂਦੇ ਆ ਜੀ।
ਬਾਬਾ ਜੀ ਲਾਉਣ ਨੂੰ ਤੁਹਾਨੂੰ ਦੱਸੀ ਜਾਂਦੇ ਹਾਂ।
ਤੁਸੀਂ ਤਾਂ ਉਹਨਾਂ ਨੂੰ, ਉਹਨਾਂ ਦਾ ਕਹਿਣਾ ਕਿ ਤੁਸੀਂ ਉਹਨਾਂ ਨੂੰ ਇੱਕ ਵਰਦੀ ਵੀ ਸਵਾ ਕੇ ਦਿੱਤੀ ਆ ਜਿਹੜੀ ਉਹਨਾਂ ਵੀਡੀਓ ਦੇ ਵਿੱਚ ਦਿਖਾਈ ਆ।
ਫੇਰ ਉਹ ਗੱਲ ਮਹਾਰਾਜ ਦੱਸੋ ਸੱਚਾਈ ਤੇ ਹੁਣ ਮੰਨ ਲਓ ਤੁਸੀਂ ਇੱਕ ਪੱਖ ਸੁਣਿਆ, ਸਾਡਾ ਨਹੀਂ ਨਾ ਸੁਣਿਆ ਹੈਗਾ ਹਰ ਗੱਲ।
ਨਹੀਂ, ਮੈਂ ਤੁਹਾਡਾ ਪੱਖ ਸੁਣਨ ਲਈ ਕਾਲ ਕੀਤਾ ਨਾ ਤੁਹਾਨੂੰ।
ਹਾਂਜੀ।
ਮੈਂ ਤੁਹਾਡਾ ਪੱਖ ਸੁਣਨ ਦੇ ਲਈ ਹੀ ਕਾਲ ਕੀਤਾ ਨਾ ਤੁਹਾਨੂੰ, ਤੁਸੀਂ ਦੱਸੋ ਆਪਣਾ ਪੱਖ।
ਅਸੀਂ ਕੋਈ ਵਰਦੀ ਵਰਦੀ ਨਹੀਂ ਦਿੱਤੀ, ਉੱਥੋਂ ਹੀ ਜੋ ਕੁਛ ਵੀ ਗਏ ਸੀ ਉੱਥੋਂ ਹੀ ਇਹਨਾਂ ਨੂੰ ਮਿਲਿਆ। ਮੈਂ ਸਾਡਾ ਮੇਰਾ ਛੋਟਾ ਭਰਾ ਖੁਦ ਗਿਆ ਹੈਗਾ ਸੀ, ਸਾਡੇ ਉਹ ਵਰਦੀ ਸਾਡੇ ਘਰੇ ਹੀ ਪਈ ਹੈਗੀ ਹੈ।
ਹੂੰ। ਨਹੀਂ ਚਲੋ ਉਹ ਮੰਨ ਲਿਆ ਤੁਹਾਡੀ ਗੱਲ, ਪਰ ਉਹ ਉਸ ਬੰਦੇ ਤੇ ਇਲਜ਼ਾਮ ਕਿਉਂ ਨਹੀਂ ਲਗਾਉਂਦੇ ਫਿਰ? ਉਹ ਤੁਹਾਡੇ ਤੇ ਕਿਉਂ ਸਿੱਧੇ ਤੌਰ ਤੇ ਇਲਜ਼ਾਮ ਲਗਾਉਂਦੇ ਨੇ?
ਬਾਬਾ ਜੀ ਗੱਲ ਤੇ ਫੇਰ ਉਹੀ ਹੈ ਨਾ ਕਿ ਗੱਲ ਤੁਹਾਨੂੰ ਇਹ ਜਦੋਂ ਸਰਕਾਰ ਬਦਲਦੀ ਨਾ, ਦੋ ਪਾ ਦੋ ਧੜੇ ਹੋ ਜਾਂਦੇ ਜਦੋਂ ਪਾਰਟੀਆਂ ਦੇ, ਕੋਈ ਚੁੱਕ ਚੁਕਾ ਕੇ ਬੰਦੇ ਨੇ ਮੇਰੇ ਤੇ ਦਰਖਾਸਤ ਦਿੱਤੀ, ਤੁਸੀਂ ਇਹ ਜੇ ਮੰਨ ਲਓ ਕਿ ਇਹਨੂੰ ਤੁਸੀਂ ਕਹੋ ਕਿ ਇਹਦੇ ਹੱਥ ਤੇ ਰੱਖੇ ਆ ਗਾੜੀ ਲਾਉਂਦਾ ਸੀ।
ਹੂੰ ਤੇ ਉਹਨਾਂ ਨੂੰ ਉਹਨਾਂ ਨੂੰ ਕਿਹੜੀ ਪਾਰਟੀ ਦੇ ਬੰਦੇ ਚੁੱਕਦੇ ਆ?
ਮਹਾਰਾਜ ਹੁਣ ਤੇ ਦੋ ਸਰਕਾਰਾਂ ਬਦਲ ਗਈਆਂ। ਇਹ ਜਦੋਂ ਮੰਨ ਲਓ ਸਤਾਰਾਂ ਦੇ ਵਿੱਚ ਬਦਲਦੀ ਨਾ ਸਰਕਾਰ, ਤਾਂ ਅਸੀਂ ਅਕਾਲੀ ਬੰਦੇ ਤੇ ਉਹ ਸੀ ਕਾਂਗਰਸੀ, ਮੈਂ ਠੀਕ ਹੈ ਜੀ।
ਹੂੰ
ਤੇ ਜਿਹੜੇ ਪੈਸੇ ਲਿਖਣ ਲਿਖਾਉਣ ਜਿਹੜੇ ਮੰਨੇ ਗੱਲ, ਉਹ ਵੀ ਉਦੋਂ ਦੀ ਗੱਲ ਹੈਗੀ ਹੈ ਜਿਹੜੀ, ਠੀਕ ਹੈ ਜੀ।
ਹੂੰ ਚਲੋ, ਤੇ ਹੁਣ ਤੁਹਾਡਾ ਕੀ ਕਹਿਣਾ ਇਸ ਬਾਰੇ ਕਿ ਤੁਸੀਂ ਪੈਸੇ ਜਿਹੜੇ ਆ ਨਹੀਂ ਲਏ, ਉਹ ਕਿਸੇ ਨੂੰ ਅੱਗੇ ਦਵਾਏ ਤੁਸੀਂ?
ਹਾਂਜੀ। ਨਹੀਂ ਮਹਾਰਾਜ, ਇਹ ਆਪਣੇ ਬੰਦੇ ਹੱਕ ਭਰ ਬੰਦੇ ਹੱਕ ਆਪਣੇ 'ਚ ਗਵਾਹੀ ਦੇ ਦੇਣਗੇ ਜੇ ਆਪਾਂ ਇੱਕ ਰੁਪਈਏ ਦੀ।
ਨਹੀਂ, ਗਵਾਹੀ ਜਿਹੜੀ ਰਾਜੀਨਾਮਾ ਅਸੀਂ ਪੜ੍ਹਿਆ ਹੈ, ਖੁਦ ਪੜ੍ਹਿਆ ਹੈ, ਉਹਦੇ 'ਚ ਰਾਜੀਨਾਮਾ ਜਿਹੜਾ ਹੋਇਆ ਭਿੱਖੀਵਿੰਡ ਥਾਣੇ, ਉਹਦੇ ਤਾਂ ਤੁਸੀਂ ਮੰਨੇ ਹੋ ਕਿ ਅਸੀਂ ਪੈਸੇ ਦੇਵਾਂਗੇ?
ਬਾਬਾ ਜੀ ਉਹ ਰਾਜੀਨਾਮਾ ਹੈਗਾ ਨਹੀਂ, ਰਾਜੀਨਾਮਾ ਤੇ ਸਾਡੇ ਇਹੋ ਜਿਹੇ ਪਤਾ ਨਹੀਂ ਕਿੰਨੇ ਕਿੰਨੇ ਪੇਪਰ ਮੈਂ ਤੁਹਾਨੂੰ ਦਿਖਾ ਦਿੰਦਾ ਕਿੰਨੇ ਕਿ
ਮੈਂ ਨਾ ਗਵਾਹਾਂ ਦੇ ਜਿਹੜੇ ਸਾਈਨ ਹੋਏ ਆ, ਉਹ ਗਵਾਹ ਵੀ ਝੂਠੇ ਨੇ ਫਿਰ?
ਗਵਾਹ ਉਹਨਾਂ ਕੇ ਪੇਸ਼ ਕਰਨ ਨੂੰ, ਗਵਾਹ ਜੇ ਕਹਿ ਦੇਣਾ ਮੈਂ ਇੱਕ ਮੰਨਿਆ ਤੇ ਫਿਰ ਮੈਂ ਆਪਾਂ ਦੇਣਦਾਰ, ਹੋਰ ਦੱਸੋ।
ਨਹੀਂ, ਤੁਸੀਂ ਤੁਸੀਂ ਉਹ ਪੈਸੇ ਜਿਹੜੇ ਲਏ ਆ, ਉਹ ਜਿਹੜਾ ਬੰਦਾ ਆਇਆ ਸੀ ਚੁੰਗਾ ਤੋਂ, ਉਹਦਾ ਸੰਪਰਕ ਪਹਿਲਾਂ ਕਿਹਦੇ ਨਾਲ ਸੀ ਕਿ ਜਿਸ ਦੇ ਥਰੂ ਪੈਸੇ ਲਏ?
ਹੂੰ
ਕੋਈ ਇਹਨਾਂ ਸੰਪਰਕ ਤਾਂ ਹੋਊਗਾ ਨਾ ਉਹਦਾ ਤੁਹਾਡੇ ਪਿੰਡ?
ਹਾਂਜੀ ਹਾਂਜੀ, ਉਹ ਆਪਣੇ ਬਜ਼ੁਰਗ ਬਜ਼ੁਰਗ ਦੇ ਨਾਲ ਹੀ ਤੁਹਾਨੂੰ ਦੱਸਦੀ ਹੈ ਨਾ, ਡੈਡੀ ਦੇ ਨਾਲ ਹੀ ਵੀ ਆਪਣਾ।
ਉਹ ਕਿਹਦੇ ਨਾਲ ਸੀ? ਤੁਹਾਡੇ ਫਾਦਰ ਸਾਹਿਬ ਦੇ ਨਾਲ?
ਹਾਂਜੀ ਹਾਂਜੀ ਹਾਂਜੀ।
ਉਹ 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 ਕਿੱਥੇ ਨੇ ਹੁਣ?
ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ ਪੰਜ ਛੇ ਸਾਲ।
ਕਿੰਨੇ ਕਿੰਨੇ 'ਚ ਹੋਈ ਹੈ ਜੀ ਡੈਥ ਉਹਨਾਂ ਦੀ?
ਉੱਨੀ ਚ।
ਉੱਨੀ ਦੇ ਵਿੱਚ।
ਹੂੰ ਉਹਨਾਂ ਦਾ ਵੀ ਫੈਸਲਾ ਦੋ ਤਿੰਨ ਚਾਰ ਸਾਡੇ ਨਾਲ ਉੱਤੇ ਕੋਲ ਹੋਇਆ ਜੀ।
ਠੀਕ ਠੀਕ ਆ ਜੀ। ਅੱਛਾ ਜੀ।
ਬੜੇ ਥਾਂ ਦਰਖਾਸਤ, ਇੱਕ ਤਾਂ ਪਹਿਲੇ ਤਾਂ ਟਾਈਮ ਮਹਾਰਾਜ ਬੜੇ ਥਾਂ ਤੇ ਸਾਡੇ ਫੈਸਲੇ ਇਹ ਡਿਪਟੀ ਸਾਹਿਬ ਕੋਲ ਕੀ, ਤਰਨ ਤਾਰਨ ਕੀ, ਪੱਟੀ ਕੀ, ਬੜੇ ਥਾਂ ਤੋਂ ਹੁਣ ਆਪਣਾ ਕੇਸ ਵੀ ਚੱਲੀ ਜਾਂਦਾ ਤਰਨ ਦਾ ਪੱਟੀ ਲੱਗਾ ਹੈਗਾ ਜੀ ਕੋਰਟ ਦੇ ਵਿੱਚ।
ਕੇਸ ਕਿਹਨੇ ਲਾਇਆ ਸੀ ਜੀ?
ਕੇਸ ਫਿਰ ਆਪਾਂ ਨੂੰ ਘੜੀ ਮੁੜੀ ਹਰਾਸਮੈਂਟ ਕਰਦੇ ਸੀ ਬਾਬਾ ਜੀ, ਫਿਰ ਅਸੀਂ ਲਾਇਆ ਸੀ ਆਪਣੇ ਵੱਲੋਂ ਕੋਰਟ ਦੇ ਵਿੱਚ।
ਅੱਛਾ ਜੀ।
ਹਾਂ, ਵੀ ਜੇ ਸਾਨੂੰ ਮਿਲ ਜਾਣਗੇ ਤੇ ਇਹਨਾਂ ਨੂੰ ਮਿਲ ਜਾਣਗੇ, ਜੇ ਸਾਨੂੰ ਗੜ੍ਹ ਮਿਲ ਜਾਣਗੇ ਤੇ ਇਹਨਾਂ ਨੂੰ ਮਿਲ ਜਾਣਗੇ, ਅਸੀਂ ਉਹਨਾਂ ਤੇ ਵੀ ਨਾਲ ਲਾਇਆ।
ਤੁਹਾਡੇ ਵੱਲੋਂ ਲਗਾਇਆ ਸੀ ਗਿਆ ਸੀ ਕਿ ਇਹ ਸੰਗ ਹੂੰ ਤੇ ਤੁਸੀਂ ਤੁਸੀਂ ਉਸ ਬੰਦੇ ਦੇ ਉੱਤੇ ਕੋਈ ਦਰਖਾਸਤ ਜਾਂ ਕਾਰਵਾਈ ਨਹੀਂ ਕਰਵਾਈ ਬਾਅਦ ਚੋਂ ਜਿਹਨੇ ਪੈਸੇ ਮਾਰੇ?
ਬਾਬਾ ਜੀ ਉਹ ਬੰਦੇ ਨਹੀਂ ਮੱਖੀ ਦੇ ਬੰਦਿਆਂ ਦਾ ਭਿੱਖੀ ਵਿੰਡੋ ਉਹ ਕਰੋੜ ਰੁਪਈਏ ਦਾ ਫਰਾਡ ਕਰਕੇ ਗਏ ਆ ਸਾਡੇ।
ਮੈਂ ਮੈਂ ਮੰਨ ਗਿਆ, ਪਰ ਬਾਬਾ ਜੀ ਤੁਹਾਡੇ ਵੱਲੋਂ ਕੋਈ ਕਾਰਵਾਈ ਅਮਲ 'ਚ ਲਿਆਂਦੀ ਗਈ ਉਸ ਵਿਅਕਤੀ ਦੇ ਖਿਲਾਫ?
ਬੜੀ ਮਹਾਰਾਜ ਬਈ ਕਿੱਥੇ ਕਿੱਥੇ ਗੱਡੀਆਂ ਲੈ ਕੇ ਉਹਨਾਂ ਦੇ ਘਰ ਬੂਹੇ ਭੰਨ ਜਾਂਦੇ ਰਹੇ, ਘਰ ਬੂਹੇ ਉਹ ਛੱਡ ਗਏ ਇੱਥੋਂ ਨਾਲੇ ਦਾ।
ਨਹੀਂ, ਘਰ ਬੂਹਾ ਭੰਨਣ ਜਾਂਦੇ ਰਹੇ ਤੁਸੀਂ ਉਹਨਾਂ ਦਾ?
ਉਹ ਘਰ ਬੰਦੇ ਲੈ ਕੇ ਜਾਂਦੇ, ਗੱਡੀਆਂ ਲੈ ਲੈ ਕੇ, ਤੁਹਾਨੂੰ ਦੱਸਿਆ ਕਿ ਉਹਨਾਂ ਦੇ ਘਰ ਤੱਕ ਪਹੁੰਚ ਕਰਦੇ ਰਹੇ ਅਸੀਂ, ਮਗਰ
ਅੱਛਾ, ਪਰ ਉਹ ਨਹੀਂ ਲੱਭੇ?
ਨਹੀਂ ਲੱਭੇ।
ਉਹਨਾਂ ਦਾ ਕੋਈ ਕੰਟੈਕਟ ਨੰਬਰ ਕੋਈ ਕੁਛ ਹੈਗਾ ਤੁਹਾਡੇ ਕੋਲ?
ਉਹ ਬੰਦ ਉਹਦੇ ਨੰਬਰ ਜਿਹੜੇ ਉਹਨਾਂ ਦਿੱਤੇ ਗਏ, ਪਰ ਮਹਾਰਾਜ ਅੱਜ ਦੀ ਗੱਲ ਥੋੜ੍ਹਾ, ਇਹ ਗੱਲ ਨੂੰ ਦਸ ਬਾਰਾਂ ਸਾਲ ਹੋ ਗਏ ਉਹਦੇ।
ਚਲੋ ਜੀ, ਧੰਨਵਾਦ ਤੁਹਾਡਾ ਬਾਬਾ ਜੀ।
ਠੀਕ ਹੈ।
Sir A S I Gurmeet Singh ji ਕੱਚਾ ਪੱਕਾ ਤੋਂ ਗੱਲ ਕਰਦੇ ਥਾਣਾ ਤੋਂ?
ਜੀ ਜੀ ਜੀ।
ਸਰ ਪੱਤਰਕਾਰ ਬੇਨਤੀ ਕਰਦਾ ਹੈ ਕਿ ਇੱਕ ਨਾ ਭੈਣੀ ਗੁਰਮੁਖ ਸਿੰਘ ਤੋਂ ਦਰਖਾਸਤ ਆਈ ਸੀ ਤੁਹਾਡੇ ਕੋਲ ਜਸਪਾਲ ਸਿੰਘ ਉਰਫ ਬਾਬਾ ਜੱਸਾ ਦੇ ਖਿਲਾਫ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਸਰ ਉਹ ਕੀ ਕੀਤਾ ਜੀ ਦਰਖਾਸਤ ਦਾ?
ਕੱਲ੍ਹ ਸ਼ਾਮ ਨੂੰ ਉਹਨਾਂ ਦਾ ਚਾਰ ਵਜੇ ਟਾਈਮ ਦਿੱਤਾ, ਕੱਲ੍ਹ ਨੂੰ ਕਿਸੇ ਪਾਸੇ ਗੱਲ ਲੱਗ ਜਾਣੀ ਆ।
ਅੱਛਾ ਜੀ।
ਜਾਂ ਤੇ ਪੈਸੇ ਦਊ ਜਾਂ ਪਰਚਾ ਹੋਊਗਾ, ਕੁਛ ਵੀ ਹੁੰਦਾ, ਕੁਛ ਵੀ ਜਿਹੜੀ ਬਣਦੀ ਕਾਰਵਾਈ ਹੋਊਗੀ ਤੁਸੀਂ ਕਹਿੰਦੇ ਫਿਰ। ਤੇ
ਅੱਛਾ, ਦੋਨਾਂ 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 ਧਿਰਾਂ ਨੂੰ ਸੱਦਿਆ ਗਿਆ ਜੀ?
ਹਾਂਜੀ, ਬਿਲਕੁਲ ਜੀ।
ਓਕੇ ਜੀ, ਧੰਨਵਾਦ ਜੀ।
ਕੋਈ।